ਬਾਈ ਇਹ ਵੀਡੀਓ ਦੇਖੋ ਯਾਰ, ਕਿਵੇਂ ਲੱਗੀ? ਆਹ ਜੁਗਾੜ ਤਾਂ ਫਿਰ ਸਭ ਤੋਂ ਵਧੀਆ ਯਾਰ, ਹਨਾ, ਜੇ ਕਾਮਯਾਬ ਹੁੰਦਾ ਹੋਇਆ। ਆਹ ਦੇਖੋ, ਬਿਨਾਂ ਤੇਲ ਖਰਚੇ ਤੋਂ ਨਾ ਆਪਾਂ ਇੰਜਣ ਤੇ ਜਾਂ ਟਰੈਕਟਰ ਤੇ ਲਾਉਣਾ, ਜਨਰੇਟਰ ਲਾਉਣੇ ਆ, ਉਹ ਵੀ ਜਨਰੇਟਰ ਇਹਦੇ ਕੋਲ ਜੁਗਾੜ ਕਰਿਆ ਨੇ। ਪੁਲੀ ਤੇ ਸਪਰਿੰਗ ਲੱਗੇ ਹੋਏ ਨੇ ਵੀ ਪ੍ਰੈਸ਼ਰ ਨਾਲ ਆਪ 'ਚ ਪੰਪ ਕਰਨ, ਇੱਕ ਦੂਜੇ 'ਤੇ ਜੰਪ ਕਰੀ ਜਾਣ, ਤਾਂ ਜਿਹੜੀ ਸ਼ਾਫਟ ਘੁੰਮੀ ਜਾਵੇ, ਪੁਲੀ ਘੁੰਮੀ ਜਾਵੇ ਨਾ। ਇਹਦੇ ਤੇ ਪਤੰਦਰ ਨੇ ਦੇਖੋ 12 ਦਾ ਬੱਲਬ ਚਲਾ ਤੇ ਮੋਟਰ ਚਲਾ ਤੀ ਇੱਕ ਸਬਮਰਸੀਬਲ, ਹਨਾ। ਮੈਂ ਸਾਰੇ ਪਾਸੇ ਦੇਖ ਲਏ ਯਾਰ, ਮੈਨੂੰ ਤਾਂ ਲੱਗਦਾ ਤਾਰ ਤੂਰ ਦੱਬੀ ਹੋਈ ਹੈ ਕਿਸੇ ਪਾਸੋਂ ਕਰੰਟ ਵਾਲੀ ਕੋਈ। ਇੰਨਾ ਭਲਾ ਯਾਰ, ਇੱਕ ਚੀਜ਼ ਸੋਚਣ ਵਾਲੀ ਵੀ ਹੈਗੀ ਇਹਦੇ ਵਿੱਚ। ਇਹ ਮੈਨੂੰ ਫੇਕ ਵੀਡੀਓ ਲੱਗੀ ਯਾਰ, ਵੀ ਚਲੋ ਚੱਲ ਪਿਆ ਨਾ, ਬੱਲਬ ਚੱਲ ਪਏ ਹੋਣਗੇ, ਚੱਕਰ ਤਾਂ ਬਾਹਲੇ ਘੱਟ ਨੇ ਯਾਰ। ਜਿਹੜੀ ਇਹ ਮੋਟਰ ਚੱਲੀ ਜਾਂਦੀ ਆ, ਦੇਖੋ ਇਹਨੇ ਦੋ ਤਿੰਨ ਵਾਰੀ ਉਹ ਘੁਮਾਈ ਉਹ ਪੁਲੀ, ਇਹਦੋਂ ਆਪ ਹੀ ਆਟੋਮੈਟਿਕ ਘੁੰਮਣ ਲੱਗ ਗਈ ਨਾ। ਇਹਦੇ ਵਿੱਚ ਕੀ ਹੁੰਦਾ ਵੀ ਨਾਲ ਦੀ ਨਾਲ ਇਹ ਮੋਟਰ 'ਚ ਬੱਲਬ ਚਲਾ ਦਿੰਦਾ। ਵੀ ਇੰਨੀ ਛੇਤੀ ਕਿਵੇਂ ਚੱਲ ਪਿਆ, ਸੰਭਵ ਹੈ ਇਹ? ਦੇਖੋ, ਗੌਰ ਨਾਲ ਦੇਖੋ, ਮੈਂ ਪੂਰੀ ਗੌਰ ਨਾਲ ਦੇਖ ਲਿਆ ਯਾਰ ਚਾਰੇ ਪਾਸੇ ਦੇ ਧਿਆਨ ਮਾਰ ਕੇ, ਤਾਰ ਤੂਰ ਕਿਸੇ ਪਾਸਿਓਂ। ਇੱਕ ਸਾਹਮਣੇ ਲੱਗ ਰਿਹਾ ਮੈਨੂੰ ਵੀ ਸ਼ੱਕ ਜੀ ਵੀ ਇੱਧਰੋਂ ਜਿਵੇਂ ਖਾਲੀ ਪੱਟ ਕੇ ਇਹਨਾਂ ਨੇ ਕੋਈ ਤਾਰ ਤੂਰ ਦਾ ਜੁਗਾੜਮੈਂਟ ਲਾਇਆ ਹੋਵੇ ਜਿਵੇਂ ਨਾ। ਦੇਖ ਕੇ ਦੱਸੋ ਕਮੈਂਟ ਕਰਕੇ। ਫਿਰ ਤਾਂ ਜੁਗਾੜ ਸਸਤਾ ਹੈ ਨਾ, ਫਿਰ ਕਾਹਨੂੰ ਤੇਲ ਫੂਕਣਾ, ਘਰਾਂ 'ਚ ਵੀ ਲੱਗ ਸਕਦਾ ਯਾਰ, ਵਧੀਆ ਸਿਸਟਮ ਹੈਗਾ। ਦੇਖੋ ਤੁਹਾਨੂੰ ਕਿਵੇਂ ਲੱਗਿਆ ਗੱਲਬਾਤ, ਇਹ ਫੇਕ ਹੈ ਜਾਂ